ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਉਹ ਬਣਾਉਣ ਲੱਗੇ ਹਾਂ ਵੀ ਕਮੀਜ਼ ਦੀ ਲੰਬਾਈ ਜਿਹੜੀ ਉਹ ਘੱਟ ਆ, ਬਣਾਉਣੀ ਆਪਾਂ ਵੱਧ ਆ। ਉਹਦੇ ਨੀਚੇ ਵੀ ਵਰਕ ਹੋਇਆ ਹੋਇਆ ਤੇ ਨੈਕ ਤੇ ਵੀ ਹੋਇਆ ਕਢਾਈ। ਜੇ ਅਗਰ ਇੱਕ ਚੀਜ਼ ਤੇ ਕਰਿਆ ਹੋਵੇ ਵਰਕ ਤੇ ਫਿਰ ਆਪਾਂ ਕਟਾਈ ਕਰਨ ਲੱਗੇ ਹਾਂ। ਜੇ ਨੀਚੇ ਵਰਕ ਹੋਏ ਤੇ ਉੱਪਰੋਂ ਨਾ ਹੋਵੇ ਤੇ ਫਿਰ ਆਪਾਂ ਲੰਬਾਈ ਉੱਪਰੋਂ ਵੱਧ ਰੱਖ ਲੈਂਦੇ ਹਾਂ। ਜੇ ਗਲੇ ਤੇ ਹੋਵੇ, ਨੀਚੇ ਘੇਰੇ ਤੇ ਨਾ ਹੋਵੇ ਤਾਂ ਆਪਾਂ ਨੀਚੇ ਤੋਂ ਵੱਧ ਰੱਖ ਲੈਂਦੇ ਹਾਂ, ਜੋੜ ਜਾੜ ਪਾ ਕੇ ਕੁਛ ਵੀ ਪ੍ਰੋਪਰ ਕਰ ਲੈਂਦੇ ਹਾਂ। ਹੁਣ ਇਹਦੀ ਮੁਸ਼ਕਲ ਆਪਾਂ ਨੂੰ ਇਹ ਆ ਗਈ ਸੀਗੀ ਕਿ ਨੀਚੇ ਵੀ ਕਢਾਈ, ਨੈਕ ਤੇ ਵੀ ਕਢਾਈ ਤੇ ਸੂਟ ਵੀ ਕਸਟਮਰ ਕਹਿੰਦਾ ਸਾਡਾ ਪੂਰਾ ਬਣਾ ਕੇ ਦਿਓ, ਸੂਟ ਸਾਡਾ ਵਧੀਆ ਵਾ। ਇਸ ਤਰੀਕੇ ਸਾਨੂੰ ਕਮੀਜ਼ ਦੀ ਲੰਬਾਈ ਘੱਟੋ ਘੱਟ ਚਾਹੀਦੀ ਸੀ ਬਿਆਲੀ ਜਾਂ ਸਾਢੇ ਬਿਆਲੀ ਤਿਆਰ ਕਰਨੀ, ਤੇ ਇਹਦਾ ਵਰਕ ਸੀਗਾ ਸਿਰਫ ਸੈਂਤੀ ਇੰਚ। ਪੰਜ ਇੰਚ ਦੀ ਲੰਬਾਈ ਆਪਾਂ ਵਿੱਚ ਤਿਆਰ ਵਧਾਉਣੀ ਹੈ, ਉਹ ਕਿਸ ਤਰੀਕੇ ਵਧਾਈ ਹੈ, ਆਪਾਂ ਕਿਸ ਤਰ੍ਹਾਂ ਵਧਾਉਣੀ ਹੈ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਲੰਬਾਈ ਨੈਕ ਦੀ, ਨੈਕ ਪ੍ਰੋਪਰ ਕਰ ਲਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ। ਤਕਰੀਬਨ ਆਪਾਂ ਦੇਖੋ ਦੋ ਇੰਚ ਦੀ ਕਟਾਈ ਕਰ ਲਈ ਸੀ ਉੱਪਰੋਂ ਤੇ ਡੇਢ ਇੰਚ ਆ ਗਿਆ ਪਲੇਨ, ਅੱਧਾ ਇੰਚ ਆਪਣਾ ਸਿਲਾਈ 'ਚ ਚਲਾ ਗਿਆ। ਤੇ ਇੱਥੋਂ ਆਪਾਂ ਡੇਢ ਇੰਚ ਲੈ ਕੇ ਨੈਕ ਦੇ ਹਿਸਾਬ ਨਾਲ ਨੈਕ ਆਪਾਂ ਨੂੰ ਦੇਖੋ ਸੱਤ ਇੰਚ ਤੱਕ ਆ ਗਿਆ। ਡੀਪ ਆਪਾਂ ਨੂੰ ਸੱਤ ਇੰਚ ਬਹੁਤ ਹੁੰਦਾ, ਸੱਤ ਇੰਚ ਤੱਕ। ਪਹਿਲਾਂ ਨੈਕ ਦਾ ਹਿਸਾਬ ਕਿਤਾਬ ਲਾ ਕੇ ਸਹੀ ਕਰਕੇ ਤੇ ਕਟਾਈ ਕਰਕੇ ਆਪਾਂ ਨੈਕ ਤਿਆਰ ਕਰਕੇ ਬਾਜੂ ਵਗੈਰਾ ਲਗਾ ਲਈਆਂ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਨੀਚੇ। ਨੀਚੇ ਦੇਖੋ ਇੰਨਾ ਕੁ ਦਿੱਤਾ ਹੋਇਆ ਸੀ, ਇਹਦੇ ਨਾਲ ਆਪਾਂ ਕੀ ਕਰਿਆ ਵਾ, ਆਹ ਸੀਗਾ ਕੱਪੜਾ ਇੰਨਾ, ਇਹਦੇ ਨਾਲ ਆਪਾਂ ਪਲੇਨ ਕੱਪੜਾ ਨਾਲ ਜੋੜ ਲਿਆ ਵਾ, ਸਿੰਪਲ ਸੀਨ ਲਾ ਲਈਏ। ਤੇ ਇਹ ਜਿਹੜਾ ਅੱਗੇ ਵੀ ਇੱਥੇ ਆਪਾਂ ਇੰਟਰਲੋਕ ਨਾ ਕਰ ਲਿਆ ਵੀ ਧਾਗੇ ਨਾ ਨਿਕਲਣ, ਵੀ ਆਪਣੇ ਕੋਲ ਕੱਪੜਾ ਜ਼ਿਆਦਾ ਨਹੀਂ ਹੈਗਾ, ਮਸੀਂ ਪੂਰਾ ਪੂਰਾ ਹੀ ਹੈ। ਇਸ ਕਰਕੇ ਇਧਰੋਂ ਆਪਾਂ ਇੰਟਰਲੋਕ ਕਰ ਲਿਆ ਵੀ ਧਾਗੇ ਨਾ ਨਿਕਲਣ, ਇੱਥੇ ਆਪਾਂ ਜੋੜ ਪਾ ਲਿਆ। ਜੋੜ ਪਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਲੰਬਾਈ ਆਪਣੀ ਪੂਰੀ ਆ ਰਹੀ ਹੈ ਬਿਆਲੀ ਇੰਚ। ਫਿਰ ਵਨ ਨੰਬਰ ਲਾ ਲਿਆ ਪੂਰੀ ਬਿਆਲੀ ਇੰਚ। ਹੁਣ ਆਪਾਂ ਲੈਸ ਲਾਣੀ ਇਹਦੇ ਤੇ, ਵੀ ਲੁੱਕ ਪੂਰੀ ਕਰਨੀ ਬਰੋਬਰ, ਵੀ ਪਤਾ ਵੀ ਨਾ ਲੱਗੇ ਵੀ ਜੋੜ ਪਾਇਆ ਵਾ। ਇਸ ਤਰ੍ਹਾਂ ਹੀ ਆਪਣੀ ਲੈਸ ਆ, ਇਹਦੇ ਨਾਲ ਦਾ ਦੁਪੱਟਾ ਵਾ ਉਧਰ ਪਿਆ ਲਿਆਓ। ਇਹ ਦੁਪੱਟੇ ਤੇ ਲੈਸ ਲੱਗੀ ਹੋਈ ਸੀਗੀ ਇਦਾਂ ਦੀ, ਇਹ ਆਪਾਂ ਮਾਰਕੀਟ ਚੋਂ ਲੈ ਕੇ ਆਏ ਆ। ਪਹਿਲਾਂ ਆਪਾਂ ਤੇ ਟਰਾਈ ਕੀਤੀ ਸਾਰੇ ਬਾਜ਼ਾਰ ਵਿੱਚ ਵੀ ਜੇ ਦੋਵਾਂ ਕਲਰਾਂ 'ਚ ਮਿਲ ਜਾਵੇ ਤਾਂ ਆਪਾਂ ਉਹੀ ਲਗਾ ਦਈਏ। ਉਹ ਆਪਾਂ ਨੂੰ ਨਹੀਂ ਮਿਲੀ ਹੈਗੀ, ਕਿਤੇ ਕਲਰ ਡਾਰਕ ਆ ਜਾਂਦਾ ਸੀ, ਕਿਤੇ ਲਾਈਟ ਆ ਜਾਂਦਾ ਸੀਗਾ। ਇਸ ਕਰਕੇ ਹੁਣ ਇਹ ਸੀਗਾ ਆਪਣਾ ਨਾਲ ਦਾ ਦੁਪੱਟਾ।
ਸੇਮ ਆ ਵਰਕ ਨਾਲ ਦੀ ਪਿੰਕ ਜਾਂ ਗ੍ਰੀਨ ਨਹੀਂ ਮਿਲੀ ਆਪਾਂ ਨੂੰ, ਰੰਗ ਕਈ ਲਾਈਟ ਜਾਂ ਡਾਰਕ, ਆਪਾਂ ਨੂੰ ਇਹ ਕਲਰ ਨਾਲ ਮੈਚ ਕਰ ਗਿਆ ਡਿਜ਼ਾਈਨ। ਡਿਜ਼ਾਈਨ ਸੇਮ ਨਾਲ ਮੈਚ ਕਰਨ ਕਰਕੇ ਫਿਰ ਆਪਾਂ ਇਹੀ ਲੈਸ ਨੂੰ ਸਿਲੈਕਟ ਕਰ ਲਿਆ ਸੀਗਾ। ਇਸ ਤਰ੍ਹਾਂ ਲਾਵਾਂਗੇ ਹੁਣ ਆਪਾਂ, ਜਿਹੜਾ ਆਹ ਜੋੜ ਆਪਣਾ ਦਿਸੇ ਨਾ, ਇਹ ਤਾਂ ਥੋੜੀ ਸਪੇਸ ਦੇ ਕੇ ਇੱਕ ਪੱਟੀ ਆਪਾਂ ਆ ਲਾਵਾਂਗੇ, ਉਸ ਹਿਸਾਬ ਨਾਲ ਲਾਣੀ ਆਪਾਂ ਵੀ ਜਿਹੜਾ ਜੋੜ ਨਾ ਦਿਸੇ ਆਪਣੇ ਇਸ ਤਰੀਕੇ। ਤੇ ਇਸ ਤਰ੍ਹਾਂ ਹੀ ਦੂਸਰੀ ਜਿਹੜੀ ਆਪਾਂ ਲਾਵਾਂਗੇ ਇਹ ਵਾਲੀ, ਇਹਨੂੰ ਵੀ ਇਸ ਤਰੀਕੇ ਕਰ ਧਰ ਕੇ ਵੀ ਆਪਣੀ ਲੰਬਾਈ ਵੀ ਪੂਰੀ ਆ ਜਾਵੇ ਤੇ ਡਿਜ਼ਾਈਨ ਵੀ ਬਣ ਜਾਵੇ। ਤੇ ਇਹ ਜਿਹੜਾ ਆਪਣਾ ਨੀਚੇ ਕੱਪੜਾ ਇਹ ਹੈਗਾ ਆਪਣਾ ਪਿਛਲੇ ਪੱਲੇ ਦਾ, ਇਹਦੇ ਤੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਵੀ ਆਪਣੇ ਇੱਥੋਂ ਆਪਾਂ ਫੋਲਡ ਕਰਨੀ ਹੈ। ਪਿਛਲੇ ਪੱਲੇ ਦੀ ਆਪਾਂ ਲੰਬਾਈ ਜਿਹੜੀ ਉਹ ਆਪਾਂ ਪੂਰੀ ਲਾ ਲੈਣੀ, ਉਹਨੂੰ ਨਹੀਂ ਆਪਾਂ ਘੱਟ ਕਰਨਾ, ਕਿਉਂਕਿ ਅਗਲੇ ਪੱਲੇ ਦੀ ਤੇ ਆਪਾਂ ਜੋੜ ਵਗੈਰਾ ਪਾ ਕੇ ਪੂਰੀ ਕਰਨੀ ਹੀ ਹੈ। ਹੁਣ ਇਹ ਤੁਹਾਨੂੰ ਲੈਸ ਲਾ ਕੇ ਇਸ ਤਰੀਕੇ ਹੁਣ ਆਪਣਾ ਲੰਬਾਈ ਉਹਦੀ ਤਿਆਰ ਹੋ ਗਈ ਹੈ। ਦੋ ਪੱਟੀਆਂ ਆਪਣੀਆਂ ਲਾ ਲਈਆਂ ਲੈਸ ਦੇ ਡਿਜ਼ਾਈਨ ਦੀਆਂ, ਲੰਬਾਈ ਵੀ ਪੂਰੀ ਹੋ ਗਈ ਆਪਣੀ ਤੇ ਲੈਸ ਵੀ ਆਪਣੀ ਨਾਲ ਅਟੈਚ ਕਰਤੀ ਹੈ। ਇਸ ਤਰ੍ਹਾਂ ਤੁਹਾਡੇ ਕੋਲ ਵੀ ਜੇ ਕੋਈ ਵੀ ਸੂਟ ਹੋਵੇ ਇਸ ਤਰ੍ਹਾਂ ਦਾ ਆ ਜਾਵੇ ਕੋਈ, ਤੇ ਵੀ ਆਪਾਂ ਲੰਬਾਈ ਕਿਸ ਤਰ੍ਹਾਂ ਵੱਧ ਕਰੀਏ, ਉਹ ਤਰੀਕਾ ਤੁਹਾਨੂੰ ਦੱਸਿਆ ਵਾ। ਇਸ ਤਰੀਕੇ ਤੁਸੀਂ ਆਪਣੇ ਸੂਟ ਦੀ ਲੰਬਾਈ ਵੱਧ ਕਰ ਸਕਦੇ ਹੋ, ਜੋੜ ਇਸ ਤਰੀਕੇ ਪਾ ਸਕਦੇ ਆਪਾਂ। ਅੱਗੇ ਨੀਚੇ ਕੱਪੜਾ ਕਢਾਈ ਵਾਸਤੇ ਬਹੁਤ ਘੱਟ ਦਿੱਤਾ ਹੁੰਦਾ ਹੈ, ਇੱਕ ਇੰਚ, ਕਿਸੇ ਦੇ ਡੇਢ ਹੁੰਦਾ, ਕਿਸੇ ਦੇ ਦੋ ਹੁੰਦਾ। ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਤੇ ਜੋੜ ਪਾ ਕੇ ਕੱਪੜੇ ਦਾ ਤੇ ਕਮੀਜ਼ ਆਪਾਂ ਪੂਰਾ ਕੰਪਲੀਟ ਜਿੰਨਾ ਤਿਆਰ ਚਾਹੀਦਾ ਉਨਾ ਕਰ ਸਕਦੇ ਹਾਂ। ਕਟਾਈ ਕਰਨਗੇ ਧਿਆਨ ਰੱਖਣਾ, ਪਿਛਲਾ ਪੱਲਾ ਆਪਾਂ ਜਿੰਨਾ ਆਪਾਂ ਨੂੰ ਚਾਹੀਦਾ ਵੇ ਲੰਬਾਈ, ਉਸ ਤਰ੍ਹਾਂ ਹੀ ਆਪਾਂ ਜਿਵੇਂ ਵੱਧ ਰੱਖਦੇ ਹਾਂ ਤਿੰਨ ਇੰਚ ਜਾਂ ਚਾਰ ਇੰਚ, ਇਸ ਤਰ੍ਹਾਂ ਵੱਧ ਰੱਖ ਕੇ ਪਿਛਲੇ ਪੱਲੇ ਦੀ ਕਟਾਈ ਆਪਾਂ ਪ੍ਰੋਪਰ ਕਰ ਲੈਣੀ ਹੈ। ਤੇ ਅਗਲੇ ਪੱਲੇ ਤੇ ਫਿਰ ਬਾਅਦ 'ਚ ਜੋੜ ਪਾ ਕੇ ਜਿਸ ਤਰ੍ਹਾਂ ਵੀ ਹੋਇਆ ਉਸ ਤਰ੍ਹਾਂ ਆਪਾਂ ਲੈਸ ਲਗਾ ਕੇ ਸਹੀ ਕਰ ਲੈਣਾ। ਓਕੇ ਜੀ, ਬਾਏ।